ਕੁੱਕੜਾਂ ਸਾਹਵੇਂ ਕੁਕੜੀਆਂ ਵੀ ਕਦੇ ਖੰਘਿਆ ਕਰਨਗੀਆਂ, 12 ਸਾਲ ਦੀਆਂ ਕੁੜੀਆਂ ਵੀ ਵਰ ਮੰਗਿਆ ਕਰਨਗੀਆਂ। ਵਿਗੜਿਆ ਹੋਇਆ ਪੁੱਤ ਪਿਓ ਦੀ ਦਾੜ੍ਹੀ ਨੂੰ ਹੱਥ ਪਾਊਗਾ। ਕਹਿੰਦਾ ਸੀ ਸਾਡਾ ਬਾਬਾ, ਵੇਲਾ ਇਹ ਵੀ ਆਊਗਾ। ਕਹਿੰਦਾ ਸੀ ਸਾਡਾ ਬਾਬਾ, ਵੇਲਾ ਇਹ ਵੀ ਆਊਗਾ। ਰੂੜੀਆਂ ਉੱਤੇ ਗਊਆਂ ਵੇਖਿਓ ਗੰਦਗੀ ਖਾਣਗੀਆਂ, ਬਿਨ ਦੱਸਿਆਂ ਕਈ ਕੁੜੀਆਂ ਘਰ ਤੋਂ ਭੱਜ ਵੀ ਜਾਣਗੀਆਂ। ਪੁਲਿਸ ਪਕੜ ਕੇ ਲੈ ਜੂ ਜਿਹੜਾ ਪਿਓ ਸਮਝਾਊਗਾ। ਕਹਿੰਦਾ ਸੀ ਸਾਡਾ ਬਾਬਾ, ਵੇਲਾ ਇਹ ਵੀ ਆਊਗਾ। ਹੱਥੀਂ ਕੰਮ ਨਹੀਂ ਕਰਨਾ, ਆਜੂ ਯੁੱਗ ਮਸ਼ੀਨਾਂ ਦਾ। ਭਾਈ ਭਾਈ ਦਾ ਦੁਸ਼ਮਣ ਬਣ ਜੂ ਮੁੱਲ ਜ਼ਮੀਨਾਂ ਦਾ। ਹੰਸ ਮਰਨਗੇ ਭੁੱਖੇ, ਕੂਆ ਮੋਤੀ ਖਾਊਗਾ। ਕਹਿੰਦਾ ਸੀ ਸਾਡਾ ਬਾਬਾ, ਵੇਲਾ ਇਹ ਵੀ ਆਊਗਾ। ਵਿੱਚ ਕਚਹਿਰੀ ਕੇਸ ਕਰਨਗੀਆਂ ਭੈਣਾਂ ਆਪਣੇ ਭਾਈਆਂ ਤੇ। ਹਰ ਇੱਕ ਬੰਦਾ ਨਿਰਭਰ ਹੋ ਜੂ ਟੀਕੇ ਅਤੇ ਦਵਾਈਆਂ ਤੇ। ਮੱਖਣ ਬਰਾੜ ਤਾਂ ਫਿਰ ਵੀ ਸੱਚੋ ਸੱਚ ਸੁਣਾਊਗਾ, ਪਰ ਕਹਿੰਦਾ ਸੀ ਸਾਡਾ ਬਾਬਾ, ਵੇਲਾ ਇਹ ਵੀ ਆਊਗਾ।